ਇਹ ਅਠਾਸੀ ਸੈਕਟਰ ਹੈ ਜਿਹੜਾ ਪੌਸ਼ ਸੈਕਟਰ ਹੈ ਜੀ, ਗਮਾਡਾ ਦਾ ਸੈਕਟਰ ਹੈ।
ਜੀ।
ਇਹਦੇ ਵਿੱਚ ਚਾਰ ਸੌ ਤੇ ਪੰਜ ਸੌ ਗਜ ਦੇ ਹੀ ਪਲਾਟ ਨੇ ਜੀ। ਘਰ ਵਾਸਤੂ ਅਪਲਾਇੰਸ ਹੈ, ਨਾਰਥ ਵੈਸਟ ਫੇਸਿੰਗ ਹੈ।
ਠੀਕ ਹੈ ਜੀ, ਮਤਲਬ
ਇਹ ਵਾਇਰਲੈਸ ਸੈਕਟਰ ਹੈ ਜੀ, ਕੋਈ ਇਹ ਚ ਵਾਇਰ ਨਹੀਂ ਹੈ।
ਠੀਕ ਹੈ ਜੀ,
ਸਿਰਫ ਇੰਟਰਨੈਟ ਨੂੰ ਛੱਡ ਕੇ ਤੁਹਾਨੂੰ ਕੋਈ ਵਾਇਰ ਨਹੀਂ ਦਿਖੂਗੀ, ਕੋਈ ਬਿਜਲੀ ਦੀ ਵਾਇਰ ਨਹੀਂ ਦਿਖੂਗੀ। ਆਪਾਂ ਪੂਰਾ ਵੈਂਟੀਲੇਟਿਡ ਹਾਊਸ ਬਣਾਇਆ ਜੀ, ਸਾਰੀਆਂ ਜਾਲੀਆਂ ਵਾਲੇ ਦਰਵਾਜ਼ੇ ਲਾਏ, ਛੋਟਾ ਜਿਹਾ ਜਕੂਜ਼ੀ ਟੱਬ ਦਿੱਤਾ ਬੈਕਯਾਰਡ ਦੇ ਵਿੱਚ।
ਠੀਕ ਹੈ ਜੀ।
ਉਹ ਤੋਂ
ਸਤਿ ਸ਼੍ਰੀ ਅਕਾਲ ਦੋਸਤੋ, ਮੋਹਾਲੀ ਸ਼ਹਿਰ ਦੇ ਵਿੱਚ ਨਾ ਸੁਪਨੇ ਦਾ ਘਰ ਲੈਣਾ ਨਾ ਤਾਂ ਅਠਾਸੀ ਸੈਕਟਰ ਦੇ ਵਿੱਚ ਪਹੁੰਚਿਆ, ਚਾਰ ਸੌ ਗਜ਼ ਦੇ ਵਿੱਚ ਬਹੁਤ ਸੋਹਣਾ ਕਲਾਸੀਕਲ ਦਾ ਇੱਕ ਘੈਂਟ ਜਿਹਾ ਕਹਿੰਦੇ ਵਿਲਾ ਲੈ ਕੇ ਆਏ ਆ ਤੇ ਗੱਲਬਾਤ ਹੀ ਵੱਖਰੀ ਹੈਗੀ। ਜਿੰਨਾ ਤੁਹਾਨੂੰ ਬਾਹਰੋਂ ਐਲੀਵੇਸ਼ਨ ਸੋਹਣਾ ਲੱਗ ਰਿਹਾ, ਇਸ ਤੋਂ ਕਿਤੇ ਜ਼ਿਆਦਾ ਅੰਦਰੋਂ ਸੋਹਣਾ ਕੰਮ ਕੀਤਾ ਹੋਇਆ। ਸਰ ਸਤਿ ਸ਼੍ਰੀ ਅਕਾਲ। ਸਰ ਸਭ ਤੋਂ ਪਹਿਲਾਂ ਤਾਂ ਆਪਣੀ ਫਰਮ ਦਾ ਨਾਮ?
ਸਤਿ ਸ਼੍ਰੀ ਅਕਾਲ ਜੀ। ਮੇਰੀ ਫਰਮ ਦਾ ਨਾਮ ਹੈ ਜੀ ਮਾਈਲਸਟੋਨ ਰੀਅਲਟਰ, ਸੰਯਮ ਸਪਰਾ ਮੇਰਾ ਨਾਮ ਹੈ ਜੀ।
ਜੀ ਜੀ ਸਰ, ਜੇ ਗੱਲ ਕਰੀਏ ਕਿੰਨੇ ਬਾਈ ਕਿੰਨੇ ਦਾ ਜਿਹੜਾ ਇਹ ਪਲਾਟ ਸਾਈਜ਼ ਆ?
ਇਹ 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 ਚਾਰ ਸੌ ਗਜ ਦਾ ਪਲਾਟ ਹੈ ਜੀ, ਚਾਲੀ ਬਾਈ ਨੱਬੇ ਦਾ ਸਾਈਜ਼ ਹੈ ਜੀ।
ਜੀ ਠੀਕ ਹੈ ਜੀ। ਜੇ ਗੱਲ ਕਰੀਏ ਜੀ ਐਲੀਵੇਸ਼ਨ ਦਾ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੈਗਾ, ਮਤਲਬ ਇਹ ਖੁੱਲਾ ਡੁੱਲਾ ਇੱਕ ਤਾਂ ਅਸਲ ਜੇ ਕਹਦੇ ਅਠਾਸੀ ਸੈਕਟਰ ਦੇ ਵਿੱਚ ਮਤਲਬ ਸਾਰੇ ਪਲਾਟ ਜਿਹੜੇ ਸਾਈਜ਼ ਨੇ ਪੂਰੇ ਖੁੱਲੇ ਡੁੱਲੇ ਨੇ ਇਸ ਤਰੀਕੇ ਨਾਲ।
ਇਹ ਅਠਾਸੀ ਸੈਕਟਰ ਹੈ ਜਿਹੜਾ ਪੌਸ਼ ਸੈਕਟਰ ਹੈ ਜੀ, ਗਮਾਡਾ ਦਾ ਸੈਕਟਰ ਹੈ।
ਜੀ
ਇਹਦੇ ਵਿੱਚ ਚਾਰ ਸੌ ਤੇ ਪੰਜ ਸੌ ਗਜ ਦੇ ਹੀ ਪਲਾਟ ਨੇ ਜੀ।
ਠੀਕ ਹੈ ਜੀ।
ਜ਼ਿਆਦਾਤਰ ਚਾਰ ਸੌ ਤੇ ਪੰਜ ਸੌ ਗਜ ਦੀਆਂ ਹੀ ਕੋਠੀਆਂ ਨੇ।
ਜੀ ਜੀ
ਇਹ ਚਾਰ ਸੌ ਗਜ ਦਾ ਪਲਾਟ ਹੈ। ਇਹ ਜਿਹੜਾ ਘਰ ਬਣਾਇਆ ਕਲਾਇੰਟ ਦੀ ਸਾਰੀ ਰਿਕੁਆਇਰਮੈਂਟਸ ਨੂੰ ਦੇਖ ਕੇ ਬਣਾਇਆ ਜੀ।
ਜੀ
ਜਿਵੇਂ ਕਿ ਚਾਰ ਸੌ ਗਜ ਦੇ ਵਿੱਚ ਦੋ ਤੋਂ ਤਿੰਨ ਕਾਰਾਂ ਹੁੰਦੀਆਂ, ਅਸੀਂ ਦੋ ਤੋਂ ਤਿੰਨ ਕਾਰਾਂ ਦੀ ਪਾਰਕਿੰਗ ਦਿੱਤੀ ਤੇ ਇੱਕ ਅੱਗੇ ਲਾਨ ਦਿੱਤਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਇੱਧਰ ਸਾਹਮਣੇ ਲਾਉਣ ਦੇ
ਇਹ ਗਮਾਡਾ ਦੇ ਵਿੱਚ ਪ੍ਰੋਵੀਜ਼ਨ ਵੀ ਹੈ ਕਿ ਆਪਾਂ ਇਹਨੂੰ ਗ੍ਰਿਲ ਨੂੰ ਪੱਟ ਕੇ ਅੱਗੇ ਵੀ ਲਾ ਸਕਦੇ ਹਾਂ, ਬਾਕੀ ਮੁਰਲਾ ਸਪੇਸ ਯੂਜ਼ ਕਰ ਸਕਦੇ ਹਾਂ ਆਪਾਂ, ਉਹਨੂੰ ਗ੍ਰੀਨ ਬੈਲਟ ਵੀ ਬਣਾ ਸਕਦੇ ਹਾਂ, ਉਹਨੂੰ ਪਾਰਕਿੰਗ 'ਚ ਵੀ ਯੂਜ਼ ਕਰ ਸਕਦੇ ਹਾਂ, ਉਹਨੂੰ ਘਰ ਦੇ ਅੰਦਰ ਵੀ ਲੈ ਸਕਦੇ ਹਾਂ ਜੀ।
ਜੀ। ਠੀਕ ਹੈ ਜੀ, ਆ ਮੂਰਲਾ ਸਪੇਸ ਇਹਨੂੰ ਯੂਜ਼ ਕਰ ਸਕਦੇ ਹਾਂ ਗ੍ਰੀਨਰੀ ਵਾਸਤੇ। ਠੀਕ ਹੈ ਜੀ, ਠੀਕ ਹੈ ਸਰ।
ਤੇ
ਜੀ ਸਰ, ਇਸ ਤੋਂ ਇਲਾਵਾ ਸਰ ਜੇ ਗੱਲ ਕਰੀਏ ਲੋਕੇਸ਼ਨ ਕਿੱਥੇ ਜੇ ਪੈਂਦੀ ਹੈ ਮਤਲਬ?
ਇਹ ਸੈਕਟਰ ਅਠਾਸੀ ਪੈਂਦਾ ਜੀ, ਸੈਕਟਰ ਅਠਾਸੀ ਗਮਾਡਾ ਦਾ ਸੈਕਟਰ ਹੈ ਜੀ ਤੇ ਬੜਾ ਪੌਸ਼ ਸੈਕਟਰ ਹੈ।
ਜੀ ਜੀ
ਤੇ ਬਾਕੀ ਜੇ ਕਹੀਏ ਇਸ ਸੈਕਟਰ ਦੇ ਵਿੱਚ ਬੜੇ ਪਾਰਕ ਦਿੱਤੇ ਆ ਗਮਾਡਾ ਨੇ, ਬੜਾ ਖੁੱਲ੍ਹਾ ਡੁੱਲਾ ਸੈਕਟਰ ਦਿੱਤਾ ਹੈ, ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈ, ਬੜਾ ਵੈਂਟੀਲੇਟਡ ਤੇ ਬੜਾ ਸੋਹਣਾ ਕਨੈਕਟੀਵਿਟੀ ਬਹੁਤ ਦਿੱਤੀ ਹੈ ਜੀ।
ਜੀ ਠੀਕ ਹੈ, ਬਿਲਕੁਲ ਜੀ। ਤੇ ਤਾਰਾਂ ਵੀ ਕਹਿੰਦੇ ਬਾਹਰ ਬਹੁਤ ਘੱਟ ਨੇ ਮਤਲਬ।
ਇਹ ਵਾਇਰਲੈਸ ਸੈਕਟਰ ਹੈ ਜੀ, ਕੋਈ ਇਹ 'ਚ ਵਾਇਰ ਨਹੀਂ ਹੈ।
ਠੀਕ ਹੈ ਜੀ,
ਸਿਰਫ ਇੰਟਰਨੈਟ ਨੂੰ ਛੱਡ ਕੇ ਤੁਹਾਨੂੰ ਕੋਈ ਵਾਇਰ ਨਹੀਂ ਦਿਖੂਗੀ, ਕੋਈ ਬਿਜਲੀ ਦੀ ਵਾਇਰ ਨਹੀਂ ਦਿਖੂਗੀ।
ਠੀਕ ਹੈ,
ਜਿਹੜੇ ਪੋਲ ਲੱਗੇ ਆ ਇਹਨਾਂ ਦੀ ਵੀ ਕੋਈ ਵਾਇਰ ਨਹੀਂ ਹੈਗੀ ਜੀ ਇਹਦੇ ਵਿੱਚ।
ਠੀਕ ਹੈ ਸਰ। ਤੇ ਆਜੋ ਸਰ ਚੱਲਦੇ ਆ ਜੀ, ਕਲਰ ਸਿਲੈਕਸ਼ਨ ਬਹੁਤ ਸੋਹਣੀ ਆ। ਤੇ ਦੋਸਤੋ ਵੀਡੀਓ ਧਿਆਨ ਨਾਲ ਦੇਖੀ ਚੱਲਿਓ। ਸਭ ਤੋਂ ਪਹਿਲਾਂ ਜੇ ਦੱਸ ਦਈਏ ਫਸਟ ਫਲੋਰ ਤੇ ਜਾਣ ਲਈ ਅਲੱਗ ਆਪਾਂ ਸਟੇਅਰ ਦਿੱਤੀ।
ਇਹ ਦੋ ਐਂਟਰੈਂਸਾਂ ਦਿੱਤੀਆਂ, ਇਹ ਦਿੱਤੀ ਅਸੀਂ ਮੇਨ ਐਂਟਰੈਂਸ ਤੇ ਜਿਹੜੀ ਅਸੀਂ ਉਹ ਐਂਟਰੈਂਸ ਦਿੱਤੀ ਹੈ ਇਹ ਸੈਕੰਡ ਫਲੋਰ ਤੇ ਜਾਂਦੀ ਹੈ ਜੀ।
ਠੀਕ ਹੈ ਜੀ,
ਸੈਕੰਡ ਫਲੋਰ ਦੇ ਵਿੱਚ ਅਸੀਂ ਬਾਰ ਏਰੀਆ ਬਣਾਇਆ, ਐਂਟਰਟੇਨਮੈਂਟ ਏਰੀਆ ਬਣਾਇਆ।
ਠੀਕ ਹੈ ਜੀ,
ਤੇ ਜਿਵੇਂ ਕਿ ਇਹ ਜਿਹੜੀ ਇਹ ਕੋਠੀ ਹੈ, ਇਹ ਚਾਰ ਸੌ ਗਜ ਦੀ ਕੋਠੀ ਕੋਈ ਵਧੀਆ ਬੰਦਾ ਹੀ ਲਊਗਾ, ਉਹਨਾਂ ਕੋਲ ਡਰਾਈਵਰ ਹੁੰਦੇ ਆ, ਗਨਮੈਨ ਹੁੰਦੇ ਆ।
ਠੀਕ ਹੈ,
ਅਸੀਂ ਡਰਾਈਵਰਸ ਗਨਮੈਨ ਦੇ ਰੂਮਸ ਸਭ ਤੋਂ ਟੌਪ ਤੇ ਅਲੱਗ ਬਣਾਏ ਆ ਜੀ, ਨਾਲ ਅਟੈਚ ਬਾਥਰੂਮ, ਕਿਚਨ।
ਠੀਕ ਹੈ ਸਰ। ਤੇ ਲੱਕੜ ਦਾ ਸਾਰਾ ਹੀ ਸਾਗਵਾਨ ਦਾ ਕੰਮ ਹੀ ਹੋਇਆ ਹੋਇਆ ਜੀ।
ਹਾਂਜੀ ਹਾਂਜੀ, ਲੱਕੜ ਸਾਰਾ ਸਾਗਵਾਨ ਦਾ ਕੰਮ ਹੋਇਆ ਜੀ, ਟੌਪ ਆਫ ਦੀ ਰੇਂਜ ਲੱਕੜ ਹੋਈ।
ਜੀ ਲਓ ਵੀ ਦੋਸਤੋ, ਘਰ ਦੇ ਅੰਦਰ ਨਾ ਤੁਸੀਂ ਵੀ ਕਹਿਣਾ ਵੀ ਬਾਕੀ ਬਾਈ ਉਹਨਾਂ ਨੇ ਛੱਤ ਤੇ ਤਾਂ ਬਾਕਮਾਲ ਕੰਮ ਕੀਤਾ ਹੋਇਆ, ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ। ਤੇ ਜੇ ਗੱਲ ਕਰੀਏ ਜੀ ਮੇਨ ਐਂਟਰੈਂਸ ਆ ਗਈ, ਇੱਧਰ ਹੀ ਨਾਲ ਪਾਊਡਰ ਰੂਮ ਆ ਗਿਆ ਜੀ ਵਾਸ਼ਰੂਮ।
ਹਾਂਜੀ, ਇਹ ਪਾਊਡਰ ਰੂਮ ਆ ਗਿਆ ਜੀ, ਫੋਇਰ ਦੇ ਨਾਲ ਹੀ ਪਾਊਡਰ ਰੂਮ ਦਿੱਤਾ।
ਜੀ ਜੀ ਠੀਕ ਹੈ ਜੀ, ਠੀਕ ਹੈ ਜੀ,
ਸਾਰਾ ਘਰ ਵਾਸਤੂ ਅਪਲਾਇੰਸ ਹੈ, ਨਾਰਥ ਵੈਸਟ ਫੇਸਿੰਗ ਹੈ। ਤੇ ਉਹ ਤੋਂ ਬਾਅਦ ਐਂਟਰ ਕਰਦੇ ਹੀ ਸੈਪਰੇਟ ਡਰਾਇੰਗ ਰੂਮ ਹੈ ਜੀ। ਇਹਦੇ ਵਿੱਚ ਅਸੀਂ ਓਪਨ ਦਿੱਤਾ, ਸਾਰਾ ਕਲਾਸੀਕਲ ਡਿਜ਼ਾਈਨ ਹੈ।
ਠੀਕ ਹੈ ਜੀ,
ਇਹਦੇ ਵਿੱਚ ਅਸੀਂ ਖੁੱਲ੍ਹਾ ਛੱਡਿਆ, ਜਿਹੜਾ ਕਲਾਇੰਟ ਹੈ ਉਹ ਆਪਣਾ ਡੋਰ ਅਲੱਗ 'ਚ ਲਾਣਾ ਚਾਹਵੇ ਤਾਂ ਗਲਾਸ ਦਾ ਜਾਂ ਵੁੱਡ ਦਾ ਡੋਰ ਲਾ ਸਕਦਾ ਹੈ।
ਜੀ ਠੀਕ ਹੈ ਜੀ,
ਇਹਦੀ ਡਬਲ ਹਾਈਟ ਆਪਾਂ ਲੌਬੀ ਦਿੱਤੀ ਹੈ ਜੀ, ਸਾਰੀ ਡਬਲ ਹਾਈਟ ਲੌਬੀ ਹੈ।
ਜੀ ਜੀ,
ਇਹਦੇ ਵਿੱਚ ਜਿਹੜਾ ਕਰਟਨ ਲੱਗਣਾ, ਸਾਰਾ ਇਲੈਕਟ੍ਰੀਕਲ ਕਰਟਨ ਲੱਗਣਾ, ਰਿਮੋਟ ਮੋਟਰਾਈਜ਼ਡ ਕਰਟਨ ਹੈ।
ਕੀ ਬਾਤ ਹੈ, ਬਿਲਕੁਲ ਜੀ। ਤੇ ਬਹੁਤ ਸੋਹਣੀ ਤੁਸੀਂ ਛੱਤ ਤੇ ਕੰਮ ਦੇਖ ਸਕਦੇ ਹੋ, ਝੂਮਰ ਲੱਗਿਆ ਦੇਖ ਸਕਦੇ ਹੋ, ਬਹੁਤ ਸੋਹਣੀ ਜੇ ਕਹਿ ਦਈਏ ਗੱਲਬਾਤ ਬਣਾਈ ਪਈ ਆ। ਤੇ ਜਿਹੜਾ ਵੀ ਕਹਿੰਦਾ ਹੁੰਦਾ ਮਤਲਬ ਇੱਕ ਪ੍ਰੀਮੀਅਮ ਸੈਗਮੈਂਟ ਜਾਂ ਐਲੀਟ ਕਲਾਸ ਜਿਹੜਾ ਘਰ ਖਰੀਦਣਾ ਚਾਹੁੰਦਾ, ਸੋਚਦਾ ਵੀ ਯਾਰ ਇਹੋ ਜਿਹਾ ਘਰ ਬਣ ਸਕਦਾ, ਤਾਂ ਉਹ ਬਾਈ ਹੋਰਾਂ ਨੇ ਬਣਾ ਕੇ ਦਿਖਾਇਆ ਜੀ।
ਬਿਲਕੁਲ ਜੀ, ਬਿਲਕੁਲ। ਤੇ ਇਹਦੇ ਵਿੱਚ ਅਸੀਂ ਡਰਾਇੰਗ ਰੂਮ ਨੂੰ ਇਸ ਹਿਸਾਬ ਨਾਲ ਛੱਡਿਆ ਜੀ ਤੇ ਕਿ ਤੁਸੀਂ ਜੇ ਕਸਟਮਾਈਜ਼ ਸੋਫੇ ਆਪਣੇ ਹਿਸਾਬ ਨਾਲ ਕਰਾਉਣਾ ਚਾਹੁੰਦੇ ਹੋ, ਤੁਸੀਂ ਉਹ ਕਰਾ ਸਕਦੇ ਹੋ। ਫਰਨੀਚਰ ਤੁਸੀਂ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਾ ਸਕਦੇ ਹੋ। ਜੇ ਆਰਕੀਟੈਕਚਰਲ ਦੀ ਵੀ ਹੈਲਪ ਲੋੜ ਹੈ, ਸਾਡੇ ਕੋਲ ਬੰਦਾ ਹੈਗਾ ਜਿਹਨੇ ਘਰ ਬਣਾਇਆ, ਉਹ ਆਰਕੀਟੈਕਚਰਲ ਵੀ ਦੱਸ ਦੂਗਾ ਤੁਸੀਂ ਕੀ ਚੀਜ਼ ਇਹ ਤੇ ਲਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਸਰ। ਤੇ ਗੱਲ ਕਰੀਏ ਸਰ, ਗਰਾਊਂਡ ਫਲੋਰ ਤੇ ਕਿੰਨੇ ਰੂਮ ਆ ਗਏ ਟੋਟਲ?
ਸਰ, ਗਰਾਊਂਡ ਫਲੋਰ ਤੇ ਦੋ ਰੂਮ ਨੇ, ਇੱਕ ਰੂਮ ਐਂਟਰੈਂਸ ਤੇ ਹੈ ਜੀ ਤੇ ਇਹਦੀ ਬਾਹਰੋਂ ਵੀ ਐਂਟਰੀ ਹੈ ਜੀ।
ਜੀ, ਇਹਦੀ ਬਾਹਰੋਂ ਵੀ ਐਂਟਰੀ ਹੈ ਜੀ।
ਰੂਮਸ ਨੂੰ ਬਹੁਤ ਖੁੱਲਾ ਡੁੱਲਾ ਬਣਾਇਆ ਗਿਆ ਸੀ, ਬਹੁਤ ਜ਼ਿਆਦਾ ਕਮਰੇ ਨਹੀਂ ਬਣਾਏ ਹੈਗੇ ਤੇ ਘਰ ਨੂੰ ਬਹੁਤ ਖੁੱਲਾ ਡੁੱਲਾ ਫੀਲ ਕਰਾਇਆ ਕਿ ਇਹ ਚਾਰ ਸੌ ਗਜ ਦਾ, ਪੰਜ ਸੌ ਗਜ ਦੇ ਘਰ ਵਰਗਾ ਫੀਲ ਕਰਾਇਆ ਗਿਆ।
ਠੀਕ ਹੈ ਜੀ, ਕੀ ਬਾਤ ਹੈ ਜੀ। ਲਓ ਵੀ ਦੋਸਤੋ, ਛੱਤ ਵੱਲ ਵੀ ਤੁਸੀਂ ਧਿਆਨ ਰੱਖਿਓ ਵੀ ਚੀਜ਼ ਇੱਕ ਇੱਕ ਕਿਵੇਂ ਬਾਈ ਹੋਰਾਂ ਸੋਹਣੀ ਬਣਾਈ। ਇੱਥੋਂ ਸਿੱਧੀ ਬਾਹਰੋਂ ਵੀ ਐਂਟਰੀ ਹੈਗੀ ਹੈਗੀ। ਇਹ ਆਪਣਾ ਆਪਾਂ ਇਹਨੂੰ ਜਿਵੇਂ ਕੋਈ ਆਫਿਸ ਕੰਮ ਡਰਾਇੰਗ ਰੂਮ ਬਣਾਉਣਾ ਹੋਵੇ, ਉਹ ਵੀ ਆਪਾਂ ਬਣਾ ਸਕਦੇ ਹਾਂ।
ਉਹ ਵੀ ਬਣਾ ਸਕਦੇ ਹਾਂ। ਵੈਸੇ ਬੈੱਡਰੂਮ ਹੈ, ਬਹੁਤ ਵੱਡਾ ਬੈੱਡਰੂਮ ਹੈ ਜੀ। ਆਪਾਂ ਪੂਰਾ ਵੈਂਟੀਲੇਟਿਡ ਹਾਊਸ ਬਣਾਇਆ ਜੀ, ਸਾਰੀਆਂ ਜਾਲੀਆਂ ਵਾਲੇ ਦਰਵਾਜ਼ੇ ਲਾਏ ਆ, ਮੈਸ਼ ਡੋਰ ਲਾਏ ਆ, ਤਾਂ ਕਿ ਜੇ ਏਸੀ ਦੀ ਹੈਲਪ ਲੈਣੀ ਹੈ, ਏਸੀ ਵੀ ਚਲਾ ਸਕਦੇ ਹਾਂ ਆਪਾਂ ਤੇ ਇਹਨੂੰ ਖਿੜਕੀਆਂ ਨੂੰ ਵੀ ਖੋਲ ਸਕਦੇ ਹਾਂ ਜੀ। ਨਾਲੇ ਬਾਹਰ ਗਾਰਡਨ ਦਾ ਵਿਊ ਆ ਜਾਊਗਾ ਜੀ ਇਹ ਰੂਮ ਦੇ ਵਿੱਚੋਂ।
ਬਿਲਕੁਲ ਬਿਲਕੁਲ ਜੀ। ਉੱਪਰ ਪੂਰਾ ਖੁੱਲਾ ਡੁੱਲਾ ਡਰੈਸਿੰਗ
ਹਾਂਜੀ, ਇਹ ਸਾਰਾ ਵਾਕ ਇਨ ਕਲੋਜ਼ਟ ਆ ਗਿਆ ਜੀ।
ਜੀ,
ਬੜੀਆ ਇਹਦੇ ਚ ਸਪੇਸ ਬਣਾਈ ਹੈ, ਖੁੱਲੀ ਡੁੱਲੀ ਸਪੇਸ ਹੈ ਜੀ ਕੱਪੜੇ ਰੱਖਣ ਦੀ।
ਸਾਰਾ ਡੀਕੋ ਦੇ ਵਿੱਚ ਹੀ।
ਸਾਰਾ ਡੀਕੋ ਪੇਂਟ ਕੀਤਾ ਹੋਇਆ ਜੀ,
ਠੀਕ ਹੈ ਜੀ, ਨਾਲ ਵਾਸ਼ਰੂਮ ਆ ਗਿਆ ਅਟੈਚ ਜੀ।
ਨਾਲ ਖੁੱਲਾ ਡੁੱਲਾ ਵਾਸ਼ਰੂਮ ਆ ਗਿਆ ਜੀ।
ਜੀ ਸਰ, ਗੱਲ ਕਰੀ ਜੀ, ਲਿਫਟ ਦੀ ਆਪਸ਼ਨ ਵੀ ਦਿੱਤੀ ਹੋਈ ਹੈ ਜੀ।
ਹਾਂਜੀ ਸਰ, ਲਿਫਟ ਦੀ ਆਪਸ਼ਨ ਵੀ ਦਿੱਤੀ ਹੈ। ਤੇ ਇਹ ਡਰਾਇੰਗ ਰੂਮ ਤੋਂ ਬਾਅਦ ਆ ਜਾਂਦੀ ਹੈ ਜੀ ਆਪਣੀ ਲੌਬੀ। ਇਹ ਲੌਬੀ ਵੀ ਆਪਾਂ ਡਬਲ ਹਾਈਟ ਲੌਬੀ ਦਿੱਤੀ ਹੈ ਜੀ।
ਜੀ ਠੀਕ ਹੈ ਜੀ,
ਹਾਂਜੀ, ਤੇ ਉਹਦੇ ਵਿੱਚ ਆਪਾਂ ਲਿਫਟ ਦੇਤੀ ਜਿਹੜੀ ਸਾਰੇ ਫਲੋਰਸ ਨੂੰ ਕਨੈਕਟ ਕਰਦੀ ਹੈ ਜੀ।
ਠੀਕ ਹੈ ਜੀ। ਉੱਪਰ ਵੀ ਤੁਸੀਂ ਦੋਸਤੋ ਡਿਜ਼ਾਈਨ ਦੇਖ ਸਕਦੇ ਹੋ। ਤੇ ਜਦੋਂ ਆਪਾਂ ਇੱਧਰ ਡਾਈਨਿੰਗ ਏਰੀਆ ਵਾਲੀ ਸਾਈਡ ਆਉਣੇ ਆ ਤੇ ਇੱਧਰ ਦੂਜਾ ਰੂਮ ਆ ਜਾਂਦਾ। ਇੱਥੇ ਵੀ ਤੁਸੀਂ ਨਿਗਾਹ ਮਾਰ ਸਕਦੇ ਹੋ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਇੱਕ ਇੱਕ ਚੀਜ਼, ਪੌੜੀਆਂ ਤੇ ਗ੍ਰਿਲ ਤੇ ਜਿਹੜਾ ਵੀ ਲੱਕੜ ਦਾ ਕੰਮ, ਹਰ ਇੱਕ ਚੀਜ਼ ਦੇ ਵਿੱਚ ਪ੍ਰੋਪਰ ਜੇ ਕਹਿ ਦਈਏ ਮਾਸਟਰ ਕਲਾਸ ਚੀਜ਼ ਬਣਾਈ ਹੋਈ ਹੈ। ਤੇ ਸਰ ਆਪਾਂ ਜੇ ਗੱਲ ਕਰੀ ਜੀ, ਹੁਣ ਕਿਚਨ ਵਾਲੀ ਸਾਈਡ ਆ ਜਾਂਦੇ ਆ। ਸਭ ਤੋਂ ਵੱਡਾ ਜ਼ਰੂਰੀ ਹੁੰਦਾ ਲੇਡੀਜ਼ ਨੇ ਕਹਿੰਦੇ ਸਭ ਤੋਂ ਜ਼ਿਆਦਾ ਸਮਾਂ ਇੱਥੇ ਟਪਾਉਣਾ, ਤਾਂ ਉਹਦੇ ਵਿੱਚ ਕੀ ਕੀ ਆਪਾਂ
ਹਾਂਜੀ, ਜੇ ਆਪਾਂ ਕਿਚਨ ਦੀ ਗੱਲ ਕਰੀਏ ਜੀ, ਬੜੀ ਖੁੱਲੀ ਡੁੱਲੀ ਕਿਚਨ ਬਣਾਈ ਹੈ।
ਜੀ।
ਕਿਚਨ ਦੇ ਨਾਲ ਜਿਹੜਾ ਡਾਈਨਿੰਗ ਏਰੀਆ ਉਹ ਵੀ ਕਾਫੀ ਖੁੱਲ੍ਹਾ ਹੈ। ਉਹਦੇ ਨਾਲ ਆਪਾਂ ਇੱਕ ਬ੍ਰੇਕਫਾਸਟ ਕਾਊਂਟਰ ਬਣਾਤਾ।
ਠੀਕ
ਲਾਈਕ ਜੇ ਕੋਈ ਛੋਟੀ ਫੈਮਿਲੀ ਹੈ ਤਾਂ ਤੁਹਾਨੂੰ ਡਾਈਨਿੰਗ ਟੇਬਲ ਯੂਜ਼ ਕਰਨ ਦੀ ਲੋੜ ਨਹੀਂ, ਤੁਸੀਂ ਫੈਮਿਲੀ ਕਿਚਨ ਦੇ ਵਿੱਚੋਂ ਬੈਠ ਕੇ ਵੀ ਖਾ ਸਕਦੇ ਹੋ।
ਠੀਕ ਹੈ ਸਰ
ਤੇ ਆਪਾਂ ਉਰੇ ਬਫੇ ਵੀ ਲਾ ਸਕਦੇ ਹਾਂ ਜੇ ਆਪਣੇ ਕੋਲ ਜ਼ਿਆਦਾ ਬੰਦੇ ਆ, ਉਰੇ ਬੜਾ ਸਾਰਾ ਦਸ ਸੀਟਰ ਤੱਕ ਡਾਈਨਿੰਗ ਟੇਬਲ ਆ ਸਕਦਾ ਜੀ।
ਜੀ, ਬਿਲਕੁਲ ਸਰ, ਬਿਲਕੁਲ। ਤੇ ਸਾਰੀ ਡੀਕੋ ਵਾਲੀ ਕਿਚਨ ਆ ਦੋਸਤੋ ਜਿੰਨਾ ਵੀ
ਇਹ ਜਿਹੜੀ ਜਿਹੜੀ ਕਿਚਨ ਹੈ, ਸਾਰਾ ਕਲਾਸੀਕਲ ਡਿਜ਼ਾਈਨ ਹੈ, ਸਾਰਾ ਡੀਕੋ ਦੇ ਵਿੱਚ ਕੀਤਾ ਹੋਇਆ ਤੇ ਜਿਹੜੀ ਇਹਨੂੰ ਅਸੈਸਰੀਜ਼ ਲੱਗੀਆਂ, ਸਾਰੀਆਂ ਮਾਡਰਨ ਲੱਗੀਆਂ ਹੋਈਆਂ।
ਜੀ।
ਬਾਹਰੋਂ ਸਾਰਾ ਇਹਦਾ ਫੇਸ ਕਲਾਸੀਕਲ ਹੈ, ਅੰਦਰੋਂ ਸਾਰੀ ਅਸੈਸਰੀਆਂ ਮਾਡਰਨ ਲੱਗੀਆਂ ਹੋਈਆਂ ਜੀ।
ਠੀਕ ਹੈ ਸਰ। ਤੇ ਹਰ ਇੱਕ ਚੀਜ਼ ਜਿਵੇਂ ਦੇਖ ਸਕਦੇ ਹੋ ਹੈਫਲੇ, ਮੰਨ ਲਓ ਕੋਈ ਵੀ ਚੀਜ਼ ਜਿੱਥੇ ਯੂਜ਼ ਕੀਤੀ ਉਹ ਸਾਰੀ ਬ੍ਰਾਂਡ ਦੀ ਯੂਜ਼
ਸਾਰੇ ਬ੍ਰਾਂਡਡ ਚੀਜ਼ਾਂ ਯੂਜ਼ ਕੀਤੀਆਂ ਹੋਈਆਂ ਜੀ, ਸਾਰਾ ਕੁਝ ਹੈਫਲੇ, ਨਾਗੋਲਡ, ਸਾਰਾ ਕੁਝ ਇਹਦਾ ਹੀ ਲੱਗਿਆ ਹੈ।
ਜੀ।
ਤੇ ਜੇ ਤੁਸੀਂ ਵਾਇਰਸ ਦੀ ਵੀ ਗੱਲ ਕਰੋ, ਅੰਦਰ ਵੀ ਮਟੀਰੀਅਲ ਸਾਰਾ ਬਹੁਤ ਅੱਛਾ ਤੇ ਬ੍ਰਾਂਡਡ ਹੀ ਲਾਇਆ ਜੀ ਆਪਾਂ।
ਜੀ ਠੀਕ ਹੈ ਜੀ। ਇੱਧਰ ਬੈੱਡ ਕਿਚਨ ਆ ਗਈ ਜੀ।
ਇਹ ਵੈਟ ਕਿਚਨ ਆ ਗਈ ਜੀ, ਇਹ ਕਿਚਨ ਦੇ ਨਾਲ ਵੈਟ ਕਿਚਨ ਆ ਗਈ।
ਜੀ ਸਰ,
ਇਹਦੇ ਵਿੱਚ ਵੀ ਤੁਸੀਂ ਕਾਫੀ ਸਟੋਰੇਜ ਕਰ ਸਕਦੇ ਜੀ, ਲਾਈਕ ਕੋਈ ਦਾਲਾਂ ਦੀ, ਹੋਰ ਸਮਾਨ ਦੀ ਸਟੋਰੇਜ ਦੀ ਬਹੁਤ ਜਗ੍ਹਾ ਦਿੱਤੀ ਹੈ ਜੀ ਤੁਹਾਨੂੰ।
ਲਓ ਵੀ ਦੋਸਤ ਜੀ, ਬਸ ਸਟੋਰੇਜ ਲਈ ਪ੍ਰੋਪਰ ਇੱਕ ਆਪਾਂ ਖੁੱਲ੍ਹਾ ਡੁੱਲਾ ਜੇ ਕਹਿ ਦਈਏ ਦਿੱਤੀ ਹੋਈ ਹੈ ਲੋਕੇਸ਼ਨ। ਤੇ ਇਸ ਤੋਂ ਇਲਾਵਾ ਸਰ ਸੈਕਿੰਡ ਰੂਮ ਦੇ ਵਿੱਚ ਵੀ ਆਪਾਂ ਗੇੜਾ ਮਾਰ ਲਈ। ਇੱਕ ਮੈਂ ਦੇਖ ਰਿਹਾ ਸਰ ਨਾ ਟਾਈਲ ਲੱਗੀ ਹੈ ਛੇ ਬਾਈ ਚਾਰ ਦੀ, ਇਹ ਇਹ ਕਿਹੜੇ ਬ੍ਰਾਂਡ ਦੀ ਟਾਈਲ ਲੱਗੀ ਹੋਈ ਹੈ ਜੀ?
ਇਹ ਟਾਈਲਸ ਤਾਂ ਅੱਛੇ ਬ੍ਰਾਂਡ ਦੀਆਂ ਟਾਈਲਾਂ ਲਾਈਆਂ ਜੀ, ਛੇ ਇਹ ਬੜੇ ਸਾਈਜ਼ ਦੇ ਟਾਈਲਾਂ ਲਾਈਆਂ ਤਾਂ ਕਿ ਇਹ ਇਟਾਲੀਅਨ ਦੀ ਰੈਪਲੀਕਾ ਲੱਗਣ।
ਠੀਕ ਹੈ ਜੀ। ਜੀ
ਜਿਹੜਾ ਮਾਰਬਲ ਹੈ ਉਹ ਬਾਰ-ਬਾਰ ਪਾਲਿਸ਼ ਕਰਾਉਣਾ ਪੈਂਦਾ, ਇਹਦੀ ਲਾਈਫ ਬਹੁਤ ਜ਼ਿਆਦਾ ਹੈ ਜੀ ਟਾਈਲ।
ਬਿਲਕੁਲ ਜੀ। ਜੀ ਬਹੁਤ ਜ਼ਿਆਦਾ ਜੀ, ਬਹੁਤ ਸੋਹਣੀ ਲੁੱਕ ਆਉਂਦੀ ਆ।
ਹਾਂਜੀ,
ਕਲਰ ਦੀ ਮੈਚਿੰਗ ਦੋਸਤ ਦੇਖ ਸਕਦੇ ਹੋ, ਸਾਰੇ ਘਰ ਦੀ ਮੈਚਿੰਗ, ਜਿਵੇਂ ਇੱਕ ਸੂਥ ਜਾਂ ਸਮੂਥ ਜੀ ਚੀਜ਼ ਲੱਗੀ।
ਇਹ ਬਹੁਤ ਸੋਹਣਾ ਰੂਮ ਹੈ ਜੀ। ਅਸੀਂ ਇਹ ਸੋਚ ਕੇ ਬਣਾਇਆ ਹੈ ਕਿ ਜਿਹੜਾ ਕਮਰਾ ਹੈ ਬੰਦੇ ਦਾ ਮਾਸਟਰ ਬੈੱਡਰੂਮ, ਉਹਦਾ ਅੰਦਰ ਦਿਲ ਲੱਗੇ ਜੀ। ਬਹੁਤ ਖੁੱਲ੍ਹਾ ਡੁੱਲਾ ਕਮਰਾ ਬਣਾਇਆ ਜੀ।
ਬਿਲਕੁਲ ਜੀ। ਇਹਦੇ ਨਾਲ ਵੀ ਸਰ ਵਾਕਿੰਗ ਕਲੋਜ਼ਟ ਆ ਗਿਆ ਤੇ ਵਾਸ਼ਰੂਮ ਆ ਗਿਆ।
ਹਾਂਜੀ, ਇਹ ਵਾਕਿੰਗ।
ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਬਹੁਤ ਖੁੱਲ੍ਹਾ ਡੁੱਲਾ ਵਾਸ਼ਰੂਮ, ਤੇ ਸਾਰੇ ਵਾਸ਼ਰੂਮਾਂ ਦੇ ਵਿੱਚ ਕਲਰਾਂ ਦੀ ਜਿਹੜੀ ਆਪਸ਼ਨ ਅਲੱਗ-ਅਲੱਗ ਰੱਖੀ ਹੈਗੀ। ਇਹਦੇ ਵਿੱਚ ਤੁਸੀਂ ਦੇਖਦੇ ਹੋ ਸਟੀਲ ਗ੍ਰੇ ਵਾਂਗ ਜਿਹੜਾ ਕਲਰ ਦੀ ਟਾਈਲ ਦੀ ਲੱਗੀ ਹੋਈ ਹੈ, ਬਹੁਤ ਸੋਹਣੀ ਲੁੱਕ ਆਉਂਦੀ ਹੈਗੀ। ਹਾਂਜੀ ਬਾਈ, ਜੇ ਗੱਲ ਕਰੀਏ ਜੀ ਫਸਟ ਫਲੋਰ ਤੇ ਆ ਗਏ, ਇੱਥੇ ਕੀ ਕੀ ਪਲਾਨ ਆ ਜਾਂਦਾ ਜੀ?
ਫਸਟ ਫਲੋਰ ਦੇ ਵਿੱਚ ਆਪਾਂ ਤਿੰਨ ਬੈੱਡਰੂਮਸ ਦਿੱਤੇ ਆ ਜੀ। ਪਹਿਲਾਂ ਇਹ ਲੌਬੀ ਆ ਜਾਂਦੀ ਹੈ।
ਠੀਕ ਹੈ ਜੀ।
ਇਹ ਜਿਹੜੀ ਪੌੜੀ ਵੀ ਬਣਾਈ ਹੈ ਬੜੀ ਕਰਵ ਚ ਬਣਾਈ ਹੈ ਜੀ, ਬਹੁਤ ਬਹੁਤ ਸਟਾਈਲਿਸ਼ ਪੌੜੀ ਬਣਾਈ ਹੈ।
ਠੀਕ ਹੈ ਜੀ। ਜੀ
ਇਹਦੇ ਰੈਜ਼ਰਸ ਬੜੇ ਛੋਟੇ ਹੈ, ਬੰਦਾ ਥੱਕਦਾ ਨਹੀਂ ਹੈ ਜੀ। ਤੇ ਬਾਕੀ ਆਪਾਂ ਲਿਫਟ ਵੀ ਦੇਤੀ।
ਬਿਲਕੁਲ ਜੀ।
ਇਹ 'ਚ ਤਿੰਨ ਬੈੱਡਰੂਮਸ ਆ ਗਏ ਜੀ।
ਜੀ ਠੀਕ ਹੈ sir.
ਤੁਸੀਂ Double height drawing room ਦਾ ਵਿਊ ਲੈ ਸਕਦੇ ਹੋ, ਤੋਂ ਸਾਰਾ ਬਾਹਰ ਦਾ ਵਿਊ ਆਊਗਾ, ਹਵਾ ਆਊਗੀ, ਵੈਂਟੀਲੇਸ਼ਨ ਹੈ।
ਬਿਲਕੁਲ ਜੀ।
ਤੇ ਤਿੰਨ ਕਮਰੇ ਬਣਾਏ ਆ ਜੀ ਆਪਾਂ।
ਜੀ ਤੇ ਆਜੋ ਵੀ ਦੋਸਤੋ ਇੱਕ ਰੂਮ ਦਿਖਾ ਦਈਏ। ਤੇ ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿੰਦੇ ਹੁੰਦੇ ਨਾ ਵੀ ਸੁਪਨੇ ਦਾ ਘਰ ਆਪਾਂ ਖਰੀਦਣਾ ਚਾਹੁੰਦੇ ਹਾਂ, ਤਾਂ ਮੈਨੂੰ ਲੱਗਦਾ ਇਸ ਤੋਂ ਬੈਸਟ ਆਪਸ਼ਨ ਤੁਹਾਡੇ ਲਈ ਹੋਣੀ ਨਹੀਂ ਹੈਗੀ। ਤੇ ਉੱਤੋਂ ਜਿਹੜਾ ਪੌਸ਼ ਏਰੀਆ ਅਠਾਸੀ ਸੈਕਟਰ ਦਾ ਜੀ, ਇਹਦੇ ਅੱਗੇ ਬਾਲਕਨੀ ਵੀ ਦਿੱਤੀ ਜੀ।
ਇਹਦੇ ਅੱਗੇ ਬੈਲਕਨੀ ਦਿੱਤੀ ਹੈ ਜੀ।
ਜੀ
ਤੇ ਇਹ ਪੂਰਾ ਫੁੱਲ ਸਾਈਜ਼ ਦਾ ਬੈੱਡਰੂਮ ਹੈ ਜੀ, ਬਹੁਤ ਖੁੱਲਾ ਡੁੱਲਾ ਬੈੱਡਰੂਮ ਹੈ ਜੀ।
ਬਿਲਕੁਲ ਜੀ। ਨਾਲ ਸਾਰੇ ਰੂਮਾਂ ਦੇ ਵਾਂਗੂ ਸੇਮ ਵਾਕਿੰਗ ਕਲੋਜਟ ਤੇ ਵਾਸ਼ਰੂਮ ਦਿੱਤਾ ਹੋਇਆ ਹੈਗਾ। ਸਰ ਜੇ ਗੱਲ ਕਰੀਏ ਹਰ ਇੱਕ ਜੋ ਵੀ ਕਸਟਮਰ ਕਹਿੰਦੇ ਇਹ ਘਰ ਬਾਏ ਕਰਨਾ ਚਾਹੂਗਾ, ਨਾਲ ਰੂਮ ਤੋਂ ਇਲਾਵਾ ਜਿਵੇਂ ਬੀਅਰ ਬਾਰ ਵੀ ਹੋ ਗਈ ਜਾਂ ਸਿਨੇਮਾ ਹਾਲ ਹੋ ਗਿਆ।
ਅਸੀਂ ਉੱਪਰ ਐਂਟਰਟੇਨਮੈਂਟ ਏਰੀਆ ਦਿੱਤਾ ਜੀ, ਉਹਦੇ ਵਿੱਚ ਅਸੀਂ ਬੀਅਰ ਬਾਰ ਦੀ ਪ੍ਰੋਵੀਜ਼ਨ ਦਿੱਤੀ ਹੈ ਤੇ ਪੂਰਾ ਐਂਟਰਟੇਨਮੈਂਟ ਏਰੀਆ ਦਿੱਤਾ।
ਜੀ
ਤੁਸੀਂ ਥੀਏਟਰ ਲਾ ਸਕਦੇ ਹੋ, ਬਾਰ ਲਗਾ ਸਕਦੇ ਹੋ।
ਠੀਕ ਹੈ ਸਰ।
ਤੇ ਉਹਨੂੰ ਲਿਫਟ ਦੀ ਪ੍ਰੋਵੀਜ਼ਨ ਦਿੱਤੀ ਹੈ ਜੀ ਕਿ ਤੁਸੀਂ ਗਰਾਊਂਡ ਫਲੋਰ ਤੋਂ ਟੌਪ ਫਲੋਰ ਤੇ ਜਾਣਾ, ਤੁਹਾਨੂੰ ਐਕਸੈਸਿਬਿਲਟੀ ਈਜ਼ੀ ਹੋ ਜੂਗੀ ਜੀ।
ਠੀਕ ਹੈ ਸਰ। ਤੇ ਪੂਲ ਵਗੈਰਾ ਦੀ ਆਪਸ਼ਨ ਵੀ ਹੈਗੀ ਹੈ ਜੀ?
ਸਰ ਪੂਲ ਦੀ ਆਪਸ਼ਨ ਨਹੀਂ ਦਿੱਤੀ ਹੈਗੀ, ਅਸੀਂ ਇੱਕ ਛੋਟਾ ਜਿਹਾ ਜਕੂਜ਼ੀ ਟੱਬ ਦਿੱਤਾ ਬੈਕਯਾਰਡ ਦੇ ਵਿੱਚ, ਉਹ ਤੁਹਾਨੂੰ ਮੈਂ ਦਿਖਾਣਾ ਦਿਖਾਣਾ ਜੀ।
ਠੀਕ ਹੈ ਜੀ। ਜੀ
ਇਹ ਹਰ ਕਮਰੇ ਨਾਲ ਬੈਲਕਨੀ ਦਿੱਤੀ ਹੈ ਤੇ ਵਾਸ਼ਰੂਮ ਤਾਂ ਸਾਰੇ ਕਮਰੇ ਨਾਲ ਹੈਗਾ ਹੀ ਹੈ, ਇਹਦੇ ਨਾਲ ਅਟੈਚ, ਹਰ ਕਮਰੇ ਨਾਲ ਅਟੈਚ ਬੈਲਕਨੀ ਹੈ ਜੀ।
ਜੀ ਪੂਰੇ ਜੀ। ਲਓ ਵੀ ਦੋਸਤੋ, ਇਸ ਤੋਂ ਖੁੱਲ੍ਹਾ ਡੁੱਲਾ ਘਰ ਤੁਹਾਨੂੰ ਹੋਰ ਕਿੱਥੇ ਮਿਲ ਸਕਦਾ ਤੇ ਮੋਹਾਲੀ ਏਰੀਆ ਦੇ ਵਿੱਚ। ਪ੍ਰਾਈਸ ਵੀ ਡਿਸਕਲੋਜ਼ ਕਰਾਂਗੇ ਤੇ ਵੀਡੀਓ ਦੇ ਨਾਲ ਜੁੜੇ ਰਹੋ। ਤੇ ਜਿਹੜੇ ਵੀ ਮਿੱਤਰ ਆਪਣਾ ਘਰ ਲੱਭ ਰਹੇ ਇੱਕ ਵਾਰ ਤੇ ਬਾਈ ਹੋਰਾਂ ਕੋਲੇ ਗੇੜਾ ਮਾਰ ਜਾਓ। ਬਾਈ ਇਸ ਤੋਂ ਇਲਾਵਾ ਹੋਰ ਵੀ ਪ੍ਰੋਜੈਕਟ ਹੁੰਦੇ ਹੋਣਗੇ ਤੁਹਾਡੇ ਕੋਲ?
ਹਾਂਜੀ, ਕਾਫੀ ਕੋਠੀਆਂ ਜੀ ਸਾਡੀਆਂ, ਕਾਫੀ ਸਾਈਟਸ ਚੱਲ ਰਹੀਆਂ ਨੇ, ਹੋਰ ਵੀ ਕੋਠੀਆਂ ਅਸੀਂ ਵੇਚ ਰਹੇ, ਹੋਰ ਘਰ ਵੇਚ ਰਹੇ ਜੀ ਉਰੇ ਮੋਹਾਲੀ ਦੇ ਵਿੱਚ।
ਜੀ ਠੀਕ ਹੈ ਜੀ। ਆਹ ਦੋਸਤੋ ਬੈਕ ਸਾਈਡ ਤੇ ਇੱਕ ਜਕੂਜੀ ਦਿੱਤਾ, ਮਤਲਬ ਚਾਰ ਬੰਦੇ ਆਰਾਮ ਨਾਲ ਬੈਠ ਕੇ ਆਪਣਾ ਗਰਮੀ ਦੇ ਵਿੱਚ ਇੰਜੋਏ ਕਰ ਸਕਦੇ ਨੇ। ਤੇ ਸਰ ਇੱਧਰੋਂ ਆ ਸਟੇਅਰ ਆ ਰਹੀਆਂ, ਇਹ ਬੈਕ ਸਾਈਡ ਤੋਂ?
ਇਹ ਸਰ ਆਪਾਂ ਇਹਨੂੰ ਪਿੱਛੇ ਬੈਕਯਾਰਡ ਵਾਂਗ ਯੂਜ਼ ਕਰ ਸਕਦੇ ਹਾਂ। ਇਹ ਰੂਮ ਵਾਲਾ ਬੰਦਾ ਜਿਹੜਾ ਜਿਹਦਾ ਇਹ ਰੂਮ ਹੈ, ਉਹ ਇਹਨੂੰ ਐਕਸੈਸ ਕਰਕੇ ਉਰੇ ਆਪਣਾ ਆਰਾਮ ਨਾਲ ਛੋਟਾ ਜਿਹਾ ਗਾਰਡਨ ਬਣਾ ਸਕਦਾ, ਬੈਠ ਸਕਦਾ।
ਜੀ ਪ੍ਰਾਈਵੇਟ ਏਰੀਆ 'ਚ ਆਪਾਂ ਜੇ ਮੰਨ ਲਓ ਕੋਈ ਲੈਪਟਾਪ ਤੇ ਕੰਮ ਕਰਨਾ, ਇੱਥੇ ਬੈਠ ਕੇ ਆਪਾਂ ਕਰ ਸਕਦੇ ਹਾਂ ਨਾ ਜੀ?
ਪ੍ਰਾਈਵੇਟ ਬਿਲਕੁਲ ਕਰ ਸਕਦੇ ਜੀ, ਬਿਲਕੁਲ ਕਰ ਸਕਦੇ, ਨਾਲੇ ਧੁੱਪ ਸੇਕ ਸਕਦੇ ਜੀ, ਨਾਲੇ ਆਪਣਾ ਬੈਠ ਕੇ ਉਰੇ ਕੰਮ ਕਰ ਸਕਦੇ, ਓਪਨ ਏਅਰ 'ਚ ਬਹਿ ਕੇ ਤੁਸੀਂ ਕੰਮ ਕਰ ਸਕਦੇ ਜੀ।
ਬਿਲਕੁਲ ਜੀ। ਤੇ ਇੱਕ ਸਭ ਤੋਂ ਦੋਸਤੋ ਵੱਡੀ ਗੱਲ, ਸੜਕਾਂ ਸਾਰੇ ਪਾਸੇ ਦੇਖ ਸਕਦੇ ਹੋ ਖੁੱਲੀਆਂ ਡੁੱਲੀਆਂ ਨੇ, ਬੈਕ ਸਾਈਡ ਤੇ ਪੂਰੀ ਖੁੱਲੀ ਡੁੱਲੀ ਪਾਰਕ ਆ ਤੇ ਸਾਰੇ ਹੀ ਜਿੰਨੇ ਘਰ ਇੱਥੇ ਤੁਹਾਨੂੰ ਅਠਾਸੀ ਦੇ ਵਿੱਚ ਦੇਖਣ ਨੂੰ ਮਿਲਣਗੇ, ਬਾਈ ਹੋਰਾਂ ਦੱਸਣ ਮੁਤਾਬਕ ਪੂਰੇ ਖੁੱਲੇ ਡੁੱਲੇ ਪਲਾਟ ਦੇ ਵਿੱਚ ਘਰ ਹੋਣਗੇ, ਕੋਈ ਇੱਥੇ ਛੋਟਾ ਨਹੀਂ ਹੋਊਗਾ, ਸਾਰੇ ਪੌਸ਼ ਏਰੀਏ ਦੇ, ਮੰਨ ਲਓ ਇੱਕ ਐਲੀਟ ਕਲਾਸ ਹੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ। ਜੇਕਰ ਤੁਸੀਂ ਵੀ ਆਪਣੇ ਸੁਪਨਿਆਂ ਦਾ ਘਰ ਖਰੀਦਣਾ ਚਾਹੁੰਦੇ ਹੋ ਤਾਂ ਇੱਕ ਵਾਰ ਵੀਰ ਹੋਰਾਂ ਨਾਲ ਕੰਟੈਕਟ ਕਰ ਲਓ, ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਏਗਾ। ਧੰਨਵਾਦ ਦੋਸਤੋ।